ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਤੇ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਿੱਦਾਂ ਦਾ ਕਿ ਤੁਸੀਂ ਥੰਬਨੇਲ 'ਤੇ ਦੇਖ ਚੁੱਕੇ ਹੋ, ਅੱਜ ਅਸੀਂ ਜਾ ਰਹੇ ਹਾਂ ਕਰਤਾਰਪੁਰ ਸਾਹਿਬ ਤੇ ਸਵੇਰ ਦੇ ਵੱਜ ਚੁੱਕੇ ਹਾਂ 4 ਤੇ ਅਸੀਂ ਹੋ ਗਏ ਹਾਂ ਰੈਡੀ, ਗੱਡੀ ਆਪਣੀ ਹੈ ਤਿਆਰ। ਬਸ ਹੁਣ ਅਸੀਂ ਨਿਕਲਣ ਲੱਗੇ ਹਾਂ ਕਿਉਂਕਿ ਮੇਰੇ ਘਰ ਤੋਂ ਡੇਰਾ ਬਾਬਾ ਨਾਨਕ ਦਾ ਜੋ ਡਿਸਟੈਂਸ ਸੀਗਾ ਉਹ 250 ਕਿਲੋਮੀਟਰ ਦੇ ਅਰਾਊਂਡ ਦਿਖਾ ਰਿਹਾ ਸੀਗਾ ਗੂਗਲ ਮੈਪ ਦੇ ਉੱਪਰ। ਤਾਂ ਅਸੀਂ ਇਸ ਕਰਕੇ ਪਲਾਨ ਕੀਤਾ ਅਸੀਂ ਅਰਾਊਂਡ 4 ਕੁ ਵਜੇ ਘਰ ਤੇ ਨਿਕਲਾਂਗੇ। ਤੇ ਅਸੀਂ ਹੁਣ ਤੁਰ ਪਏ ਆ ਘਰ ਤੋਂ ਤੇ ਆਪਾਂ ਹੈਗੇ ਹੁਣ ਹਾਈਵੇ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਰੋਪੜ, then Jalandhar, Beas, Batala ਤੇ ਫਿਰ ਪਹੁੰਚਾਂਗੇ ਡੇਰਾ ਬਾਬਾ ਨਾਨਕ। ਤੇ ਇਹ ਆਪਣਾ ਇਹ ਪੂਰਾ ਸਫ਼ਰ ਹੋਵੇਗਾ ਅਰਾਊਂਡ 250 ਕਿਲੋਮੀਟਰ ਦਾ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਹਾਂ। ਤੇ ਆਪਾਂ ਨੂੰ ਅਰਾਊਂਡ ਲੱਗ ਜਾਣਗੇ 4.5, 5 ਘੰਟੇ ਲੱਗ ਜਾਣਗੇ ਪਹੁੰਚਦੇ ਪਹੁੰਚਦੇ। ਤੇ ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਰੋਪੜ। ਅਸੀਂ ਆ ਰੋਪੜ ਕ੍ਰੋਸ ਕਰ ਰਹੇ ਹਾਂ ਜੀ। ਤੇ ਹਲੇ ਮਤਲਬ ਵੀ ਅਰਾਊਂਡ ਸਵੇਰ ਦੇ 5 ਵੱਜ ਚੁੱਕੇ ਆ ਤੇ ਉਹਦੇ ਕਰਕੇ ਹਲੇ ਰਸ਼ ਵਗੈਰਾ ਕੋਈ ਹੈ ਨਹੀਂ ਹੈ। ਤਾਂ ਸਵੇਰ ਦਾ ਸਫ਼ਰ ਮੇਰੇ ਹਿਸਾਬ ਨਾਲ ਬਿਲਕੁਲ ਠੀਕ ਹੈ ਜੀ, ਕਿਉਂਕਿ ਇਸ ਦੇ ਵਿੱਚ ਟ੍ਰੈਫਿਕ ਘੱਟ ਮਿਲਦੀ ਹੈ ਤੇ ਤੁਸੀਂ ਥੋੜ੍ਹਾ ਜਿਹਾ ਮਤਲਬ ਵੀ ਆਪਣੀ ਡੈਸਟੀਨੇਸ਼ਨ ਤੇ ਬਿਨਾਂ ਕਿਸੇ ਜਾਮ ਤੇ, ਬਿਨਾਂ ਕਿਸੇ ਟ੍ਰੈਫਿਕ ਤੇ ਥੋੜ੍ਹਾ ਜਲਦੀ ਪਹੁੰਚ ਸਕਦੇ ਹੋ। ਤੇ ਅਸੀਂ ਹੁਣ ਹੈਗੇ ਆ ਆਪਣਾ ਮੇਨ ਹਾਈਵੇ ਉੱਪਰ ਤੇ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ ਅਤੇ ਆਪਾਂ ਵੀ ਹੁਣ ਗੱਡੀ ਬਿਲਕੁਲ ਸਲੋ ਚਲਾ ਰਹੇ ਹਾਂ ਵੀ ਤਾਂ ਕਿ ਆਪਾਂ ਸੇਫ ਮੈਨਰ ਦੇ ਵਿੱਚ ਵੀ ਆਪਾਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਈਏ, ਆਪਣਾ ਮਤਲਬ ਡੇਰਾ ਬਾਬਾ ਨਾਨਕ ਪਹੁੰਚ ਜਾਈਏ ਜੀ। ਪਰ ਧੁੰਦ ਇੰਨੀ ਜ਼ਿਆਦਾ ਹੈ ਕਿ ਵੀ ਆਪਾਂ ਗੱਡੀ ਭਜਾ ਹੀ ਨਹੀਂ ਸਕਦੇ ਹੈਗੇ ਹਾਈਵੇ ਦੇ ਉੱਪਰ। ਹੁਣ ਆਪਾਂ ਵੀ ਪਿੱਛੇ ਬਸ ਗੱਡੀਆਂ ਦੇ ਪਿੱਛੇ ਲਗਾ ਲਗਾ ਕੇ ਆਪਾਂ ਜਾ ਰਹੇ ਹਾਂ ਜੀ। ਦੋਸਤੋ, ਵੱਜ ਚੁੱਕੇ ਨੇ ਪੂਰੇ 7 ਤੇ ਅਸੀਂ ਇਸ ਟਾਈਮ ਪਹੁੰਚਣ ਵਾਲੇ ਹਾਂ ਜਲੰਧਰ। ਧੁੰਦ ਕਰਕੇ ਸਾਨੂੰ ਟਾਈਮ ਕਾਫੀ ਲੱਗ ਗਿਆ, ਬਟ ਇੰਨਾ ਜ਼ਿਆਦਾ ਟਾਈਮ ਲੱਗਦਾ ਨਹੀਂ ਹੈਗਾ ਕਿਉਂਕਿ ਹਾਈਵੇ ਵਧੀਆ ਹੈ, ਅੱਛੇ ਨੇ। ਤੇ ਹੁਣ ਅਸੀਂ ਜਲੰਧਰ ਪਹੁੰਚ ਗਏ ਤੇ ਜਲੰਧਰ ਤੋਂ ਹੁਣ ਅਸੀਂ ਜਾਵਾਂਗੇ ਬਟਾਲਾ, ਬਟਾਲਾ ਤੋਂ ਫਿਰ ਡੇਰਾ ਬਾਬਾ ਨਾਨਕ। ਜਲੰਧਰ 'ਚ ਵੀ ਧੁੰਦ ਕਾਫੀ ਆ ਹਲੇ, ਦੇਖੋ ਕਿਤੇ ਕਿਤੇ ਹੈ ਨਹੀਂ ਆ ਤੇ ਕਿਤੇ ਕਿਤੇ ਬਹੁਤ ਜ਼ਿਆਦਾ ਹੈ। ਤਾਂ ਅਸੀਂ 1-2 ਮਿੰਟ ਲਈ ਬ੍ਰੇਕ ਲਈ ਸੀਗੀ ਰਾਸਤੇ ਦੇ ਵਿੱਚ, ਤਾਂ ਉਰੇ ਆਪਾਂ ਹਲੇ ਬਟਾਲੇ ਤੋਂ ਅਰਾਊਂਡ ਅੱਧਾ ਕਿਲੋਮੀਟਰ ਦੂਰ ਆ, ਬਟ ਉਰੇ ਧੁੰਦ ਹੀ ਇੰਨੀ ਜ਼ਿਆਦਾ ਹੈ ਕਿ ਨਾ ਬਹੁਤ ਜ਼ਿਆਦਾ ਧੁੰਦ ਆ ਉਰੇ। ਆ ਆਪਣਾ ਗੱਡੀ ਖੜੀ ਹੈ ਜੀ ਤੇ ਉਰੇ 2 ਮਿੰਟ ਲਈ ਬ੍ਰੇਕ ਲਈ ਆ। ਸੂਰਜ ਉਹ ਹਲਕਾ ਹਲਕਾ ਸਾਹਮਣੇ ਚਮਕ ਰਿਹਾ ਹੈ, ਬਟ ਆ ਦੇਖੋ, ਆ ਇੱਧਰ ਸਾਹਮਣੇ ਖੇਤ ਹੈ। ਤੇ 2 ਮਿੰਟ ਦੀ ਬ੍ਰੇਕ ਲਈ ਤੀ ਤੇ ਹੁਣ ਆਪਾਂ ਦੁਬਾਰਾ ਤੇ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਤੇ ਇਸ ਟਾਈਮ ਅਸੀਂ ਖੜੇ ਹਾਂ ਜੀ ਡੇਰਾ ਬਾਬਾ ਨਾਨਕ ਦੇ ਦਰਸ਼ਨੀ ਗੇਟ ਤੇ ਜੀ। ਤੇ ਹੁਣ ਅਸੀਂ ਆਪਾਂ ਡੇਰਾ ਬਾਬਾ ਨਾਨਕ ਲਈ, ਇਹ ਰੋਡ ਆਪਣੀ ਸਿੱਧੀ ਡੇਰਾ ਬਾਬਾ ਨਾਨਕ ਜਾ ਰਹੀ ਹੈ ਤੇ ਅਸੀਂ ਹੁਣ ਇਸ ਹਾਈਵੇ ਦੇ ਉੱਪਰ ਆ ਤੇ ਅਸੀਂ ਹੁਣ ਸਿੱਧਾ ਜਾ ਰਹੇ ਹਾਂ ਡੇਰਾ ਬਾਬਾ ਨਾਨਕ, ਜੋ ਉਰੇ ਤੇ ਲਮਸਮ ਅਰਾਊਂਡ 30 ਕੁ ਕਿਲੋਮੀਟਰ ਦੱਸ ਰਹੇ ਆ ਜੀ। ਮਤਲਬ ਗੂਗਲ ਮੈਪ ਦੇ ਉੱਪਰ ਚੈੱਕ ਕੀਤਾ ਸੀਗਾ, ਉਹ ਦੱਸ ਰਹੇ ਆ ਵੀ ਗੂਗਲ ਮੈਪ ਦਿਖਾ ਰਿਹਾ ਕਿ ਵੀ ਉਰੇ ਤੇ ਅਰਾਊਂਡ 30 ਕਿਲੋਮੀਟਰ ਆ ਤੇ ਆਪਾਂ ਹੁਣ ਉੱਥੇ ਡੇਰਾ ਬਾਬਾ ਨਾਨਕ ਹੀ ਜਾ ਰਹੇ ਹਾਂ ਜੀ। ਤਾਂ ਜੀ ਅਸੀਂ welcome to ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਮਤਲਬ ਮੇਨ ਐਂਟਰੈਂਸ ਤੇ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਕਰਤਾਰਪੁਰ ਕੋਰੀਡੋਰ ਜੀ। ਲੋ ਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਪਰ। ਆ ਗਈ ਆ ਹੁਣ BSF ਦਾ, ਉਰੇ ਮੇਬੀ ਆਪਣੇ ਡਾਕੂਮੈਂਟ ਵਗੈਰਾ ਅੱਗੇ ਜਾ ਕੇ ਚੈੱਕ ਕਰਨਗੇ। ਤਾਂ ਲਿਖਿਆ ਹੋਇਆ ਜੀ ਸ਼੍ਰੀ ਕਰਤਾਰਪੁਰ ਸਾਹਿਬ, Welcome to ਸ਼੍ਰੀ ਕਰਤਾਰਪੁਰ ਸਾਹਿਬ ਗੁਰੂ ਨਾਨਕ ਦੇਵ ਜੀ ਮਾਰਗ।
Continue on National Highway 354B for 1.5 kilometers.
ਸੜਕਾਂ ਜਿਹੜੀਆਂ ਆਪਣੀ ਕਰਤਾਰਪੁਰ ਕੋਰੀਡੋਰ ਨੂੰ ਜਿਹੜੀਆਂ ਜਾਂਦੀਆਂ ਕਾਫੀ ਵਧੀਆ ਨੇ, ਸਾਫ਼ ਸੁਥਰੀਆਂ ਨੇ। ਹਾਂ, ਉਰੇ ਤੱਕ ਜਿਹੜਾ ਪਿੱਛੇ ਸੀਗਾ ਆਪਣਾ ਜੀ, ਉਸ 'ਚ ਕਾਫੀ ਦਿੱਕਤ ਆਈ ਆ। ਸੜਕ, ਮਤਲਬ ਸੜਕ ਦਾ ਕੰਮ ਚੱਲ ਰਿਹਾ, ਹਾਈਵੇ ਬਣਦਾ ਪਿਆ, ਉਹਦੇ ਕਰਕੇ ਟ੍ਰੈਫਿਕ ਤਾਂ ਘੱਟ ਸੀਗੀ, ਬਟ ਸੜਕ ਦਾ ਕਾਫੀ ਬੁਰਾ ਹਾਲ ਸੀਗਾ, ਸੜਕ ਕਾਫੀ ਟੁੱਟੀ ਹੋਈ ਸੀਗੀ।
ਐਕਚੁਅਲੀ ਪਹੁੰਚ ਚੁੱਕੇ ਸੀਗੇ ਬਾਰਡਰ ਤੇ, ਬਟ ਸਾਨੂੰ BSF security ਨੇ ਵਾਪਿਸ ਭੇਜ ਦਿੱਤਾ। ਉਹ ਕਹਿ ਰਹੇ ਸੀਗੇ ਵੀ ਤੁਹਾਨੂੰ ਕੋਵਿਡ ਦਾ ਟੈਸਟ ਕਰਵਾਉਣਾ ਪਏਗਾ, ਜਿਹੜਾ ਵੀ 72 ਘੰਟੇ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਤਾਂ ਅਸੀਂ ਹੁਣ ਵਾਪਿਸ ਆਪਣਾ ਕੋਵਿਡ ਦਾ ਟੈਸਟ ਕਰਵਾਉਣ ਜਾ ਰਹੇ, ਜਿਹੜਾ ਕਿ ਉਰੇ ਨਜ਼ਦੀਕੀ ਸਿਵਲ ਹਸਪੀਟਲ ਵਿੱਚ ਹੋ ਜਾਵੇਗਾ।
ਤਾਂ ਅਸੀਂ ਪਹੁੰਚ ਚੁੱਕੇ ਹਾਂ ਡੇਰਾ ਬਾਬਾ ਨਾਨਕ। ਜਿਵੇਂ ਸਾਨੂੰ BSF ਨੇ, ਆਪਣੇ ਆਫੀਸਰ ਨੇ ਦੱਸਿਆ ਸੀਗਾ ਕਿ ਗੁਰਦੁਆਰੇ ਦੇ ਨਾਲ ਹੀ ਉਰੇ ਸਰਕਾਰੀ ਹਸਪੀਟਲ ਆ, ਤਾਂ ਸਾਡਾ ਕੋਵਿਡ ਟੈਸਟ ਹੋ ਗਿਆ ਉਰੇ ਤੇ ਈਵਨ ਸਾਨੂੰ ਇਹਨਾਂ ਨੇ ਰਿਪੋਰਟਸ ਦੇ ਦਿੱਤੀਆਂ ਹੈ। ਲਾਈਕ ਵੀ ਉਹ ਕਿਆ ਹੈ ਕਿ ਵੀ ਉਹ ਇੱਦਾਂ ਦੀ ਰਿਪੋਰਟਸ ਹੁੰਦੀਆਂ ਨੇ ਵੀ ਮਤਲਬ ਉਹ ਸਟੈਂਪ ਵਗੈਰਾ ਟੈਸਟ ਕਰਕੇ ਸਟੈਂਪ ਵਗੈਰਾ, ਸਟੈਂਪ ਲਗਾ ਕੇ ਦੇ ਦਿੰਦੇ ਆ। ਤਾਂ ਹੁਣ ਅਸੀਂ ਦੁਬਾਰਾ ਜਾਵਾਂਗੇ ਬਾਰਡਰ ਤੇ, ਤੇ then ਉਹਨਾਂ ਨੂੰ ਚੈੱਕ ਕਰਵਾ ਕੇ ਫਿਰ ਅਸੀਂ ਨਿਕਲਾਂਗੇ। ਤੇ ਅਸੀਂ ਹੁਣ ਐਂਟਰੀ ਕਰ ਚੁੱਕੇ ਹਾਂ, ਆਪਣਾ ਕੋਰੀਡੋਰ ਦੇ ਅੰਦਰ ਆ ਚੁੱਕੇ। BSF ਨੇ ਸਾਡੀ ਵਾਹੀਕਲ ਵਗੈਰਾ ਚੈੱਕ ਕੀਤਾ ਤੇ ਉਸ ਤੋਂ ਬਾਅਦ ਸਾਡੇ ਡਾਕੂਮੈਂਟ ਚੈੱਕ ਕਰਕੇ, ਆਪਣਾ ਕੋਵਿਡ ਦਾ ਟੈਸਟ ਚੈੱਕ ਕਰਕੇ ਉਹਨਾਂ ਨੇ ਸਾਨੂੰ ਅਲਾਉ ਕਰ ਦਿੱਤਾ। ਸਾਡੀ ਪਾਰਕਿੰਗ ਫੀਸ ਲੱਗੀ ਆ ਵਾਹੀਕਲ ਦੀ, ਗੱਡੀ ਦੀ ਪਾਰਕ ਅੰਦਰ ਕਰਨ ਦੀ 50 ਰੁਪਏ। ਤੇ ਹੁਣ ਅਸੀਂ ਅਗਰ ਮੇਰੇ ਤੁਸੀਂ ਪਿੱਛੇ ਦੇਖੋ ਤਾਂ ਉੱਥੇ ਤੇ ਸਾਡੀ ਐਂਟਰੈਂਸ ਹੋਣੀ ਹੈ ਤੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਕੋਰੀਡੋਰ ਤੇ। ਚਲੋ ਜਿਹੜਾ ਆਪਣਾ ਸਮਾਨ ਹੈਗਾ ਉਹ ਆਪਾਂ ਲੈ ਕੇ ਫਿਰ ਆਪਾਂ ਜਾ ਰਹੇ ਹਾਂ ਜੀ ਅੰਦਰ। ਅਸੀਂ ਹੁਣ ਇਸ ਟਾਈਮ ਬੈਠੇ ਹਾਂ ਕੈਂਟੀਨ ਜਿਹੜੀ ਆਪਣੇ ਉਰੇ ਕੋਰੀਡੋਰ ਦੇ ਉੱਤੇ ਹੀ ਇੱਕ ਬਣੀ ਹੋਈ ਆ। ਤਾਂ ਐਕਚੁਅਲੀ ਅਸੀਂ ਸਵੇਰੇ ਕੁਛ ਖਾ ਕੇ ਨਹੀਂ ਨਿਕਲੇ ਤੇ ਤਾਂ ਹੁਣ ਅਸੀਂ ਆਪਣਾ ਆਲੂ ਦੇ ਪਰੌਂਠੇ ਵਗੈਰਾ ਵਾਲੇ ਬੋਲਿਆ ਹੈ ਦੇਣ ਲਈ, ਤਾਂ ਉਹ ਖਾ ਕੇ ਫਿਰ ਹੁਣ ਅਸੀਂ ਅੱਗੇ ਨਿਕਲਾਂਗੇ। ਫਿਲਹਾਲ ਅਸੀਂ ਹੁਣ ਕੁਛ ਖਾ ਲਈਏ, ਫਿਰ ਅੱਗੇ ਆਪਾਂ ਚੱਲਾਂਗੇ।
ਇਹ ਸਾਰਾ ਆਊਟਰ ਏਰੀਆ ਜੀ, ਤੇ ਹੁਣ ਉਰੇ ਤੇ ਅਸੀਂ ਅੰਦਰ ਜਾਵਾਂਗੇ ਜੀ। ਆ ਲਿਖਿਆ ਵਾ ਪੈਸੇਂਜਰ ਟਰਮੀਨਲ ਬਿਲਡਿੰਗ। ਤਾਂ ਉਰੇ ਤੇ ਹੁਣ ਅਸੀਂ ਅੰਦਰ ਜਾਵਾਂਗੇ, then ਜੋ ਵੀ ਸਾਡਾ ਹੋਏਗਾ ਉਹ ਚੈੱਕ ਵਗੈਰਾ ਕਰਨਗੇ ਸਾਰਾ, ਕਰਨ ਤੋਂ ਬਾਅਦ ਫਿਰ ਅੱਗੇ ਆਪਾਂ ਜਾਵਾਂਗੇ, ਮਤਲਬ ਅਲਾਉ ਕਰਨਗੇ ਅੱਗੇ ਜਾਣ ਵਾਸਤੇ। ਅਸੀਂ ਹੁਣ ਸਾਰਾ ਇਮੀਗ੍ਰੇਸ਼ਨ ਪ੍ਰੋਸੈਸ ਕੰਪਲੀਟ ਕਰਕੇ ਹੁਣ ਅਸੀਂ ਅੱਗੇ ਜਾ ਰਹੇ ਹਾਂ। ਹੁਣ ਇਹ ਆਪਣੇ ਕੋਲ ਬੈਟਰੀ ਕਾਟ ਆਈ ਹੈ ਲੈਣ ਵਾਸਤੇ, ਤਾਂ ਹੁਣ ਅਸੀਂ ਅੱਗੇ ਜਾ ਰਹੇ ਹਾਂ। ਤਾਂ ਇਸ ਟਾਈਮ ਅਸੀਂ ਇਹ ਹੈਗਾ ਆਪਣਾ ਇੰਡੀਆ ਸਾਈਡ ਦਾ ਆਪਣਾ ਮੇਨ ਐਂਟਰੈਂਸ ਤੇ ਉਹ ਪਰਲੀ ਸਾਈਡ ਹੈਗਾ ਪਾਕਿਸਤਾਨ, ਤੇ ਇਹ ਹੈਗੀ ਆਪਣੀ ਜ਼ੀਰੋ ਲਾਈਨ। ਇਹ ਅਸੀਂ ਹੁਣ ਕ੍ਰੋਸ ਕਰ ਰਹੇ ਹਾਂ। ਇਹ ਹੈਗੀ ਆਪਣੀ ਜ਼ੀਰੋ ਲਾਈਨ, ਇਹ ਲੱਗੀ ਹੋਈ ਆ, ਇਹ ਜ਼ੀਰੋ ਲਾਈਨ ਹੋ ਗਈ। ਉਹ ਉਸ ਤਰਫ ਆਪਣਾ ਆ ਗਿਆ ਪਾਕਿਸਤਾਨ। ਤਾਂ ਇਹ ਸਾਹਮਣੇ ਆਪਣੀ ਪਾਕਿਸਤਾਨ ਵਾਲਿਆਂ ਦੀ ਜਿਹੜੀ ਬੱਸ ਸਰਵਿਸ ਹੈ ਉਹ ਹੈ, ਤੇ ਉਰੇ ਤੇ ਫਿਰ ਸਾਨੂੰ ਇਹ ਨਾਲ ਲੈ ਕੇ ਜਾਣਗੇ ਤੇ ਅਸੀਂ ਜਾਵਾਂਗੇ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਬੋਲੋ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਇਸ ਤਰਫ ਵੀ ਸਾਰੇ ਖੇਤ ਹੀ ਖੇਤ ਹੈ, ਜਿੱਦਾਂ ਆਪਣੇ ਪੰਜਾਬ ਦੇ ਵਿੱਚ ਖੇਤ ਹੈ, ਉੱਦਾਂ ਹੀ ਇਸ ਤਰਫ ਖੇਤ ਹੈ ਜੀ। ਸਾਰੇ ਦੇ ਸਾਰੇ ਸੇਮ ਉਹੀ ਚੀਜ਼ ਹੈ ਜੀ, ਕੁਛ ਨਹੀਂ ਹੈਗਾ, ਸਿਰਫ ਬਸ ਬਾਰਡਰ ਅਲੱਗ ਹੈ ਕਿ ਉੱਧਰੋਂ ਪਾਕਿਸਤਾਨ ਹੈ, ਇੱਧਰੋਂ ਇੰਡੀਆ ਹੈ। ਬਟ ਦੇਖੋ, ਕਿਸਾਨ ਵੀ ਉਰੇ ਸੇਮ ਉਸੀ ਤਰੀਕੇ ਨਾਲ ਖੇਤੀ ਕਰਦੇ ਜਿਵੇਂ ਆਪਣੇ ਉੱਧਰ ਕਰਦੇ ਆ। ਤੇ ਰਾਵੀ ਨਹਿਰ ਹੈ ਜਿਹੜੀ ਪਾਕਿਸਤਾਨ ਚੋਂ ਹੁੰਦੀ ਹੋਈ ਆਪਣਾ ਇੰਡੀਆ ਨੂੰ ਵੀ ਇਹ ਟੱਚ ਕਰਦੀ ਹੈ। ਤਾਂ ਅਸੀਂ ਹੁਣ ਪਹੁੰਚਣ ਵਾਲੇ ਹਾਂ ਇਮੀਗ੍ਰੇਸ਼ਨ ਟਰਮੀਨਲ, ਤਾਂ ਉਰੇ ਸਾਡਾ ਇਮੀਗ੍ਰੇਸ਼ਨ ਹੋਏਗਾ। ਇਹ ਸਾਰਾ ਦਾ ਸਾਰਾ ਆਪਣਾ ਜੱਥਾ ਵਗੈਰਾ ਜਾ ਰਿਹਾ ਹੈ ਸਾਰਾ ਦਾ ਸਾਰਾ ਘੁੰਮਣ ਵਾਸਤੇ। ਤਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਆਪਣਾ ਇਮੀਗ੍ਰੇਸ਼ਨ ਟਰਮੀਨਲ, ਤਾਂ ਉੱਥੇ ਆਪਣਾ ਇਮੀਗ੍ਰੇਸ਼ਨ ਹੋਏਗਾ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਜਾਵਾਂਗੇ ਜੀ।
ਸਾਹਮਣੇ ਤੇ ਆਏ ਸੀਗੇ ਤੇ ਹੁਣ ਅਸੀਂ ਇਸ ਟਾਈਮ ਖੜ੍ਹੇ ਹਾਂ ਬੈਂਕ ਆਫ ਪਾਕਿਸਤਾਨ ਦੇ ਸਾਹਮਣੇ। ਉਰੇ ਅਸੀਂ ਪਰ ਹੈੱਡ 20 ਡਾਲਰ, US dollar ਅਸੀਂ ਉਰੇ ਸਬਮਿਟ ਕਰਵਾ ਕੇ ਆਪਾਂ ਰਸੀਦ ਲਵਾਂਗੇ, ਫਿਰ ਅਸੀਂ ਅੱਗੇ ਇਮੀਗ੍ਰੇਸ਼ਨ ਪ੍ਰੋਸੈਸ ਲਈ ਜਾਵਾਂਗੇ।
ਸਿਸਟਮ ਕਾਫੀ ਸਮੂਥ ਸੀਗਾ, ਕੋਈ ਇੰਨੀ ਜ਼ਿਆਦਾ ਸਾਨੂੰ ਦਿੱਕਤ ਨਹੀਂ ਆਈ ਹੈਗੀ। ਬਸ ਪਿਲਗ੍ਰਿਮਸ ਜ਼ਿਆਦਾ ਸੀਗੇ, ਉਸਦੇ ਕਰਕੇ ਥੋੜ੍ਹੀ ਵੇਟ ਕਰਨੀ ਪਈ ਆਲਮੋਸਟ, ਬਟ ਆਪਣਾ ਸਾਰਾ ਸਿਸਟਮ ਸਹੀ ਹੋ ਗਿਆ, ਬਿਲਕੁਲ ਓਕੇ ਹੋ ਗਿਆ। ਤਾਂ ਹੁਣ ਅਸੀਂ ਅੱਗੇ ਕਸਟਮ ਡਿਪਾਰਟਮੈਂਟ 'ਚ ਜਾ ਰਹੇ ਹਾਂ ਤੇ ਪਲੱਸ ਉੱਥੇ ਇਮੀਗ੍ਰੇਸ਼ਨ ਹੋ ਗਿਆ, ਪਲੱਸ ਕਸਟਮ ਹੋਏਗਾ, ਤੇ ਉਸ ਤੋਂ ਬਾਅਦ ਫਿਰ ਸਾਨੂੰ ਅਲਾਉ ਕਰ ਦਿੱਤਾ ਜਾਏਗਾ ਅੱਗੇ ਗੁਰਦੁਆਰਾ ਸਾਹਿਬ ਜਾਣ ਦੇ ਵਾਸਤੇ। ਸਾਡਾ ਇਮੀਗ੍ਰੇਸ਼ਨ ਸਾਰਾ ਕੰਪਲੀਟ ਹੋ ਗਿਆ ਤੇ ਹੁਣ ਅਸੀਂ ਬੱਸ ਦੇ ਵਿੱਚ ਹਾਂ ਤੇ ਫਿਰ ਹੁਣ ਅਸੀਂ ਅੱਗੇ ਜਾਵਾਂਗੇ। ਉਹ ਸਾਹਮਣੇ ਇਮੀਗ੍ਰੇਸ਼ਨ ਆਫਿਸ ਹੈ, ਸੌਰੀ, ਜਿੱਥੋਂ ਅਸੀਂ ਆਏ ਹਾਂ। ਤੇ ਹੁਣ ਬੱਸ ਦੇ ਵਿੱਚ ਬੋਰਡਿੰਗ ਹੋ ਰਹੀ ਹੈ ਤੇ ਫਿਰ ਆਪਾਂ ਹੁਣ ਗੁਰਦੁਆਰਾ ਸਾਹਿਬ ਜਾਵਾਂਗੇ। ਤਾਂ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜੀ ਕਰਤਾਰਪੁਰ ਸਾਹਿਬ। ਤਾਂ ਹੁਣ ਸਾਨੂੰ ਇਹ ਅੰਦਰ ਮਤਲਬ ਪਾਕਿਸਤਾਨ ਰੇਂਜਰ ਹੈਗੇ ਆ, ਉਹ ਕੁਛ ਬਰੀਫਿੰਗ ਦੇਣਗੇ ਤੇ ਉਹ ਸਾਨੂੰ ਉੱਥੇ ਬੁਲਾ ਰਹੇ ਨੇ ਜੀ, ਅਸੀਂ ਉੱਥੇ ਹੀ ਜਾ ਰਹੇ ਨੇ ਜੀ। ਤੇ ਅੰਦਰ ਹੋ ਜਾ।
तहे दिल से शुक्रगुजार हैं हुकूमत पाकिस्तान का, जिन्होंने हमें यहाँ आने का मौका दिया।
Welcome ਜੀ, ਜੀ ਆਇਆਂ ਨੂੰ ਜੀ। ਸਰ, ਤੁਹਾਡਾ ਵੇਟ ਕਰਨ ਡਏ ਅਸੀਂ ਸਾਰੇ ਸਾਥੀ ਖੜੇ ਹੋ ਕੇ। ਬਕਾਇਆ ਟਾਈਮ ਸਾਰਾ ਤੁਹਾਡਾ, ਤੁਸੀਂ ਜੋ ਮਰਜ਼ੀ ਕਰੋ, ਬਸ 1 ਮਿੰਟ ਦੇਣਾ ਤੁਸੀਂ। ਜਿਹੜੇ ਜਲਦੀ ਜਾਣ ਵਾਲੇ ਲੋਕ ਵੀ ਹੈ ਨੇ ਜੀ। ਸਭ ਤੋਂ ਪਹਿਲਾਂ ਤੇ ਆਪਣੇ ਮੁਅੱਜ਼ਜ਼ ਪ੍ਰਾਹੁਣਿਆਂ ਨੂੰ ਪਾਕਿਸਤਾਨ ਕਰਤਾਰਪੁਰ ਤੇ welcome.
Thank you. ਸਤਿ ਸ਼੍ਰੀ ਅਕਾਲ ਜੀ ਸਰ, thank you.
ਆਪਣੇ ਡਾਕੂਮੈਂਟਸ, ਪਾਸਪੋਰਟ ਵਗੈਰਾ ਜਿਹੜੇ ਨੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਸੰਭਾਲ ਲੈਣਾ। ਗੁਰਦੁਆਰਾ ਸਾਹਿਬ ਦੇ ਅੰਦਰ ਹੁਣ ਕਿਸੇ ਮੁਕਾਮ ਤੇ ਕੋਈ ਚੈਕਿੰਗ ਵਗੈਰਾ ਨਹੀਂ ਹੈ। ਆਪ ਜੀ ਨੇ ਜਿਹੜਾ ਬਾਇਓਮੈਟ੍ਰਿਕ ਕਾਰਡ ਗਲੇ 'ਚ ਪਾਇਆ ਦਾ ਹੈ, ਇਹਨੂੰ ਸਾਹਮਣੇ ਸ਼ੋਅ ਕਰਕੇ ਰੱਖਣਾ। ਆਪ ਇੱਥੇ 4 ਵਜੇ ਤੱਕ ਸਟੇ ਕਰ ਸਕਦੇ ਹੋ। ਟਾਈਮ ਦੀ ਪਾਬੰਦੀ ਬਹੁਤ ਜ਼ਰੂਰੀ ਹੈ। ਦਰਸ਼ਨ ਕਰਨ ਤੋਂ ਬਾਅਦ ਪਹਿਲੇ ਵੀ ਜਾਣਾ ਚਾਹੋ, ਸੇਮ ਜਿਸ ਜਗ੍ਹਾ ਤੇ ਤੁਸੀਂ ਐਂਟਰ ਹੋਏ ਹੋ, ਉੱਥੋਂ ਐਗਜ਼ਿਟ ਹੋ ਕੇ ਬਾਹਰ ਆਪ ਜੀ ਨੂੰ ਸਵਾਰੀ ਮਿਲ ਜਾਏਗੀ। ਜਿਉਂ ਹੀ ਆਪ ਜੀ ਅੰਦਰ ਐਂਟਰ ਹੋਵੋਗੇ, ਮੇਰੇ ਖੱਬੇ ਪਾਸੇ ਮੇਨ ਹਾਲ ਦੇ ਵਿੱਚ ਪਹਿਲਾ ਰੂਮ ਜੋੜਾ ਘਰ ਹੈ, ਜਿੱਥੇ ਆਪ ਜੀ ਸ਼ੂਜ਼ ਜਮ੍ਹਾਂ ਕਰਵਾਓਗੇ। ਸ਼ੂਜ਼ ਜਮ੍ਹਾਂ ਕਰਵਾਉਣ ਤੋਂ ਬਾਅਦ ਹੈਂਡ ਵਾਸ਼ ਕਰਨਾ ਚਾਹੁੰਦੇ ਹੋ, ਬਾਹਰ ਮੇਨ ਡੋਰ ਦੇ ਨਾਲ ਵਾਟਰ ਕੂਲਰ ਦੇ ਨਾਲ ਵਾਸ਼ ਬੇਸਿਨ ਲੱਗਾ ਹੈ। ਜੋੜਾ ਘਰ ਤੋਂ ਅਗਲਾ ਰੂਮ ਲਾਕਰ ਰੂਮ ਹੈ, ਗਠੜੀ ਘਰ ਹੈ। ਲਾਕਰ ਦੀ ਸਹੂਲਤ ਇਸਤੇਮਾਲ ਕਰਨਾ ਚਾਹੁੰਦੇ ਹੋ, ਕੋਈ ਸਮਾਨ ਵਗੈਰਾ ਰੱਖਣਾ।
ਸਾਨੂੰ ਇੱਥੇ ਆਪਣੇ ਇਹਨਾਂ ਨੇ, ਪਾਕਿਸਤਾਨ ਰੇਂਜਰ ਨੇ ਸਾਰੇ ਗੁਰਦੁਆਰਾ ਸਾਹਿਬ ਦੀ ਸਾਰਾ ਕੁਛ ਇੱਕ ਸਾਨੂੰ ਓਵਰਵਿਊ ਦਿੱਤਾ ਹੈ ਵੀ ਕਿੱਥੇ ਕਿੱਥੇ ਕਿਆ ਕਿਆ ਚੀਜ਼ ਹੈਗੀ ਹੈ, ਕਿੱਥੇ ਦਰਬਾਰ ਸਾਹਿਬ ਹੈ, ਕਿੱਥੇ ਗਠੜੀ ਘਰ ਹੈ, ਕਿੱਥੇ ਜੋੜਾ ਘਰ ਹੈ ਤੇ ਕਿੱਥੇ ਮਾਰਕੀਟ ਨੇ। ਤੇ ਇਹਨਾਂ ਨੇ ਸਾਡਾ ਉਰੇ ਬਹੁਤ ਵਧੀਆ ਸਵਾਗਤ ਕੀਤਾ ਤੇ ਈਵਨ ਸਾਨੂੰ ਸਾਰਾ ਕੁਛ ਇੱਥੋਂ ਦੇ ਜਾਣੂ ਕਰਵਾਇਆ ਕਿ ਵੀ ਅਸੀਂ ਕਿੱਥੇ ਕਿੱਥੇ ਉਰੇ ਵਿਜ਼ਿਟ ਕਰ ਸਕਦੇ, ਕਿੱਥੇ ਕਿੱਥੇ ਕਿਆ ਕਿਆ ਚੀਜ਼ ਅਸੀਂ ਦੇਖ ਸਕਦੇ।
ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਪਾਕਿਸਤਾਨ ਦਾ ਝੰਡਾ ਹੈ ਜੀ।
ਮੇਰੇ ਪਿਛਲੇ ਪਾਸੇ ਜੋੜਾ ਘਰ, ਜਿੱਥੇ ਅਸੀਂ ਆਪਣੇ ਜੋੜੇ ਜਮ੍ਹਾਂ ਕਰਵਾ ਦਿੱਤੇ ਨੇ ਤੇ ਜੋੜੇ ਜਮ੍ਹਾਂ ਕਰਵਾ ਕੇ ਹੁਣ ਅਸੀਂ ਦਰਬਾਰ ਸਾਹਿਬ ਜਾਵਾਂਗੇ। ਬਿਲਕੁਲ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਉੱਥੇ ਸੰਗਤ ਜੋ ਵੀ ਆਪਣੀ ਸ਼ਰਧਾ ਨਾਲ ਕੁਛ ਵੀ ਲੈ ਕੇ ਆਉਂਦੀ ਹੈ, ਉਹ ਉੱਥੇ ਜਮ੍ਹਾਂ ਕੀਤਾ ਜਾਂਦਾ ਹੈ। ਫਿਰ ਉਹ ਲੰਗਰ ਦੀ ਸੇਵਾ ਲਈ, ਗੁਰਦੁਆਰੇ ਦੀ ਸੇਵਾ ਲਈ ਉਹ ਚੀਜ਼ ਨੂੰ ਵਰਤਿਆ ਜਾਂਦਾ ਹੈ। ਤੁਸੀਂ ਕੁਛ ਵੀ ਲਿਆ ਕੇ ਉੱਥੇ ਆਪਣਾ ਜਮ੍ਹਾਂ ਕਰਵਾ ਸਕਦੇ ਹੋ, ਜੋ ਵੀ ਤੁਹਾਡੀ ਸ਼ਰਧਾ।
ਤੇ ਉਹ ਸਾਹਮਣੇ ਬਿਲਕੁਲ ਸੈਂਟਰ ਦੇ ਵਿੱਚ ਦਰਬਾਰ ਸਾਹਿਬ ਹੈ। ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਾਇਆ ਹੈ ਜੀ ਇਹਨਾਂ ਨੇ। ਪੂਰੀ ਦੀ ਪੂਰੀ ਜੋ ਇਹਦੀ ਪ੍ਰਮਾਈਸਿਸ ਹੈ ਜੀ, ਉਹ ਬਹੁਤ ਹੀ ਵਧੀਆ ਹੈ ਜੀ, ਬਹੁਤ ਵਧੀਆ ਬਣਾਇਆ ਹੈ ਜੀ। ਪਵਿੱਤਰ ਸਥਾਨ ਦੇਖ ਰਹੇ ਹੋ, ਇਸ ਥਾਂ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਾਦਰ ਅਤੇ ਫੁੱਲਾਂ ਦਾ ਸੰਸਕਾਰ ਕੀਤਾ ਸੀ। ਇਹ ਸਥਾਨ ਜੋ ਹੈ, ਇਹ ਦਰਬਾਰ ਸਾਹਿਬ ਦੀ ਬਿਲਡਿੰਗ ਦੇ ਵਿੱਚ ਮੌਜੂਦ ਹੈ। ਹੁਣ ਸੀੜ੍ਹੀਆਂ ਚੜ੍ਹ ਕੇ ਉੱਪਰ ਦਰਬਾਰ ਸਾਹਿਬ ਮੱਥਾ ਟੇਕਣ ਲਈ ਜਾ ਰਹੇ ਹਾਂ। ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ। ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਤੇ ਇੱਥੇ ਲਗਾਤਾਰ ਗੁਰਬਾਣੀ ਪਾਠ ਚੱਲਦਾ ਹੈ ਜੀ। ਜੋ ਤੁਸੀਂ ਪਵਿੱਤਰ ਖੂਹ ਦੇਖ ਰਹੇ ਹੋ, ਇਸ ਖੂਹ ਤੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਖੇਤਾਂ ਨੂੰ ਪਾਣੀ ਦਿੱਤਾ ਸੀ ਅਤੇ ਇੱਥੇ ਦੇ ਜਲ ਨੂੰ ਇਹ ਬੋਤਲਾਂ 'ਚ ਪਾ ਕੇ ਜਿਹੜੀ ਸੰਗਤ ਆਉਂਦੀ ਹੈ ਜੀ, ਉਹ ਆਪਣੇ ਘਰਾਂ ਨੂੰ ਵੀ ਲੈ ਕੇ ਜਾਂਦੀ।
ਤੇ ਹੁਣ ਅਸੀਂ ਜਾ ਰਹੇ ਹਾਂ ਲੰਗਰ ਹਾਲ, ਕਿਉਂਕਿ ਦੁਪਹਿਰ ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਲੰਗਰ ਹਾਲ ਜਾ ਰਹੇ ਹਾਂ ਜੀ। ਤਾਂ ਲੰਗਰ ਹਾਲ, ਲੰਗਰ ਛਕਣ ਤੋਂ ਬਾਅਦ ਫਿਰ ਅਸੀਂ ਉਰੇ ਦੀ ਮਾਰਕੀਟ ਦੇਖਾਂਗੇ, ਜਿਹੜੀ ਦੱਸੀ ਗਈ ਹੈ ਵੀ ਉਰੇ ਲੋਕਲੀ ਮਾਰਕੀਟ ਹੈਗੀ ਹੈ, ਤਾਂ ਮਾਰਕੀਟ ਜਾਵਾਂਗੇ। ਤੇ ਹੁਣ ਅਸੀਂ ਜਾ ਰਹੇ ਹਾਂ ਲੰਗਰ ਹਾਲ। ਲੰਗਰ ਹਾਲ ਉਰੇ ਆਪਣਾ ਅੱਗੇ ਹੀ ਆ। ਤੇ ਆਲਮੋਸਟ ਜਿੰਨਾ ਵੀ ਉਰੇ ਦਰਬਾਰ ਸਾਹਿਬ ਦਾ ਏਰੀਆ ਕਾਫੀ ਸਾਫ਼ ਸੁਥਰਾ ਹੈ ਤੇ ਕਾਫੀ ਬਹੁਤ ਜ਼ਿਆਦਾ ਹੀ ਬੜਾ ਹੈ। ਤੇ ਉਹ ਸਾਹਮਣੇ ਲੰਗਰ ਹਾਲ ਹੈ, ਗੁਰੂ ਕਾ ਲੰਗਰ।
ਆਹ ਉਰੇ ਬੋਰਡ ਦੇ ਉੱਪਰ ਪੰਜਾਬੀ 'ਚ, ਇੰਗਲਿਸ਼ ਤੇ ਉਰਦੂ ਦੇ ਵਿੱਚ ਲਿਖਿਆ ਹੋਇਆ ਗੁਰੂ ਕਾ ਲੰਗਰ। ਤੇ ਇਹ ਆ ਲੰਗਰ ਹਾਲ, ਬਹੁਤ ਹੀ ਵੱਡਾ ਲੰਗਰ ਹਾਲ ਹੈ ਜੀ। ਕਾਫੀ ਸੁਥਰਾ ਹੈ, ਸਾਫ ਸੁਥਰਾ ਹੈ ਜੀ ਕਾਫੀ। ਤੇ ਚਲੋ ਪਹਿਲਾਂ ਆਪਾਂ ਉਰੇ ਤੇ ਪਲੇਟ ਵਗੈਰਾ ਲੈ ਕੇ ਫਿਰ ਲੰਗਰ ਛਕ ਕੇ ਫਿਰ ਆਪਾਂ ਅੱਗੇ ਬਣਾਉਂਦੇ ਹਾਂ। ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਬਾਗ ਨੇ, ਈਵਨ ਖੇਤ ਨੇ ਸਾਰੇ। ਜਦੋਂ ਅਸੀਂ ਇੰਡੀਆ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਬੱਸ ਸਾਨੂੰ ਉਰੇ ਛੱਡਦੀ ਹੈ, ਉੱਥੇ ਤੇ ਸਾਡੀ ਮੇਨ ਐਂਟਰੈਂਸ ਹੁੰਦੀ ਹੈ। ਇਹਨਾਂ ਨੇ ਸਾਰੀ ਬੈਰੀਕੇਡਿੰਗ ਕਰ ਰੱਖੀ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਮਾਰਕੀਟ। ਇਹ ਕਹਿ ਰਹੇ ਹਾਂ ਕਿ ਵੀ ਮਾਰਕੀਟ ਤੁਹਾਨੂੰ ਬਿਲਕੁਲ ਆਪਣਾ ਦਰਸ਼ਨ ਡਿਉਢੀ ਤੋਂ ਬਾਹਰ ਨਿਕਲ ਕੇ ਆਪਣਾ ਰਾਈਟ ਸਾਈਡ ਤੇ ਬਿਲਕੁਲ ਸਿੱਧਾ ਜਾਣਾ ਪਏਗਾ ਮਾਰਕੀਟ ਲਈ। ਅਸੀਂ ਹੁਣ ਮਾਰਕੀਟ ਹੀ ਜਾ ਰਹੇ ਹਾਂ। ਬਾਕੀ ਆਪਣਾ ਜੋੜਾ ਘਰ ਦੇ ਵਿੱਚੋਂ ਜੋੜੇ ਲੈ ਲਏ ਆ। ਮੈਂ ਕਿਹਾ ਜੋੜੇ ਪਾ ਕੇ ਚੱਲਦੇ ਕਿਉਂਕਿ ਫਰਸ਼ ਕਾਫੀ ਠੰਡਾ ਸੀਗਾ। ਤੇ ਹੁਣ ਅਸੀਂ ਜਾ ਰਹੇ ਹਾਂ ਮਾਰਕੀਟ। ਤੇ ਆਪਾਂ ਹੁਣ ਆ ਚੁੱਕੇ ਹਾਂ ਜਿਹੜੀ ਆਪਣੀ ਦਰਬਾਰ ਸਾਹਿਬ ਤੋਂ ਥੋੜ੍ਹੀ ਜਿਹੀ ਦੂਰ ਹੀ ਹੈ ਇਹਨਾਂ ਦੀ ਆਪਣੀ ਪਾਕਿਸਤਾਨ ਦੀ ਮਤਲਬ ਮਾਰਕੀਟ ਹੈ ਜਿਹੜੀ ਉਹਨਾਂ ਨੇ ਸਾਨੂੰ ਦੱਸੀ ਸੀਗੀ। ਤਾਂ ਹੁਣ ਅਸੀਂ ਉਰੇ ਮਾਰਕੀਟ ਘੁੰਮਾਂਗੇ ਤੇ ਦੇਖਾਂਗੇ ਜੀ। ਭਾਈ ਅਜੀਤਾ ਜੀ ਬਾਜ਼ਾਰ। ਤਾਂ ਇੱਧਰ ਆਪਣੇ ਕੋਲ ਹੈਗਾ ਉਰੇ ਕਰੰਸੀ ਚੇਂਜਰ ਹੈਗਾ ਜੀ। ਉਰੇ ਆਪਾਂ ਕਰੰਸੀ ਚੇਂਜ ਕਰਾ ਕੇ ਉਰੇ ਆਪਾਂ ਕੁਛ ਵੀ ਸ਼ੋਪਿੰਗ ਵਗੈਰਾ ਕਰ ਸਕਦੇ ਹਾਂ। ਬਟ ਉਰੇ ਇਹਨਾਂ ਨੇ ਕਿਹਾ ਕਿ ਸਾਨੂੰ ਪਾਕਿਸਤਾਨ ਇਮੀਗ੍ਰੇਸ਼ਨ ਵਾਲਿਆਂ ਨੇ ਕਿਹਾ ਕਿ ਤੁਸੀਂ ਉਰੇ ਇੰਡੀਅਨ ਰੁਪੀਸ ਨਾ ਹੀ ਯੂਜ਼ ਕਰ ਸਕਦੇ ਹੋ, ਨਾ ਹੀ ਕਿਸੇ ਨੂੰ ਦੇ ਸਕਦੇ ਹੋ, ਤਾਂ ਤੁਹਾਨੂੰ ਕਰੰਸੀ ਚੇਂਜ ਕਰਾਉਣੀ ਪਏਗੀ। ਅੱਛਾ, ਇੱਦਾਂ ਦਾ ਇਹ ਜ਼ਿਆਦਾਤਰ ਉਰੇ ਕੱਪੜਿਆਂ ਦੀ ਦੁਕਾਨ ਹੈ। ਤੇ ਮੈਂ ਹੁਣ ਉਰੇ ਥੋੜ੍ਹੀ ਮਤਲਬ ਖਾ ਪੀ ਲੈਂਦੇ, ਥੋੜ੍ਹੀ ਸ਼ੋਪਿੰਗ ਕਰ ਲੈਂਦੇ, ਤਾਂ ਮੈਂ ਉਸ ਚੱਕਰ ਦੇ ਵਿੱਚ ਆਪਣੀ ਇੰਡੀਅਨ ਕਰੰਸੀ ਨੂੰ ਪਾਕਿਸਤਾਨੀ ਕਰੰਸੀ 'ਚ ਕੀਤਾ ਹੈ। ਤਾਂ ਜੋ ਮੈਨੂੰ ਉਰੇ ਰੇਟ ਮਿਲਿਆ 500 ਪਿੱਛੇ ਮੈਨੂੰ 1400 ਰੁਪਇਆ ਮਿਲਿਆ ਹੈ। ਇਹ ਨੇ ਜੀ ਕਰੰਸੀ ਦੇ ਨੋਟ ਆ 100-100 ਦੇ ਤੇ ਪਲੱਸ ਇੱਕ ਉਹਨਾਂ ਨੇ ਮੈਨੂੰ 1000 ਦਾ ਦਿੱਤਾ, ਤਾਂ ਇਹ ਮੇਰੇ ਕੋਲ 1400 ਰੁਪਇਆ ਹੋ ਗਿਆ ਮੇਰੇ ਕੋਲ ਨਾ 500 ਦੀ ਚੇਂਜ ਦਾ। ਤਾਂ ਅਸੀਂ ਉਹਨਾਂ ਮਾਰਕੀਟ ਦੇ ਵਿੱਚ ਸੀਗੇ, ਉਰੇ ਇੱਕ ਟੋਆਏ ਮਾਰਕੀਟ 'ਤੇ ਆਏ ਹੋਏ ਹਾਂ। ਤਾਂ ਥੋੜ੍ਹਾ ਬੇਟੇ ਵਾਸਤੇ ਟੋਇਜ਼ ਵਗੈਰਾ ਦੇਖ ਰਹੇ ਹਾਂ, ਉਹ ਲੈ ਕੇ ਫਿਰ ਆਪਾਂ ਜਾਵਾਂਗੇ। ਇਹਨੂੰ ਕੁਝ ਪਸੰਦ ਨਹੀਂ ਆ ਰਿਹਾ ਹੈਗਾ, ਚਲੋ ਤੇ ਕਰਕੇ ਅਸੀਂ ਲੈਂਦੇ ਪਏ ਹਾਂ।
ਇਸ ਸਾਹਮਣੇ ਵਾਲੀ ਸਾਈਡ ਤੋਂ ਜਿਹੜੇ ਆਪਣੇ ਪਾਕਿਸਤਾਨ ਤੋਂ ਆਉਂਦੇ ਨੇ ਦਰਸ਼ਨ ਕਰਨ ਵਾਸਤੇ, ਉਹਨਾਂ ਲਈ ਅਲੱਗ ਤੋਂ ਆਪਣਾ ਇਨਪੁਟ ਹੈ, ਆਪਣਾ, ਸੋਰੀ, ਅਲੱਗ ਤੋਂ ਐਂਟਰੀ ਹੈ ਅਤੇ ਜਿਹੜੇ ਇੰਡੀਆ ਸਾਈਡ ਤੋਂ ਆਉਂਦੇ ਉਹਨਾਂ ਦੀ ਉਹ ਫਰੰਟ 'ਤੇ ਐਂਟਰੀ ਹੈ ਜੀ। ਸੈਕਿੰਡ ਐਂਟਰੀ ਪਾਕਿਸਤਾਨ ਵਾਲਿਆਂ ਦੀ ਹੈ ਜੀ, ਜਿਹੜੇ ਪਾਕਿਸਤਾਨ ਤੋਂ ਆਉਂਦੇ ਜੀ ਦਰਸ਼ਨ ਕਰਨ ਵਾਸਤੇ। ਤਾਂ ਇਹ ਆਪਣਾ ਸਾਰਾ ਬਾਹਰ ਦਾ ਹੈ ਜੀ ਕਰਤਾਰਪੁਰ ਸਾਹਿਬ ਦਾ। ਅਤੇ ਆਪਾਂ ਉਹ ਪਿੱਛੇ ਇਹਨਾਂ ਦੀ ਮਾਰਕੀਟ ਸੀ ਜਿੱਥੇ ਅਸੀਂ ਜਾ ਕੇ ਆਏ ਹਾਂ। ਉੱਥੇ ਐਕਚੁਅਲੀ ਕਿਆ ਸੀਗਾ ਕਿ ਵੀ ਸਾਨੂੰ ਸਾਰੀ ਕਰੰਸੀ ਚੇਂਜ ਕਰਵਾਉਣੀ ਪਈ ਸੀਗੀ, ਮਤਲਬ ਇੰਡੀਅਨ ਨੂੰ ਸਾਨੂੰ ਪਾਕਿਸਤਾਨ ਕਰੰਸੀ ਚੇਂਜ ਕਰਵਾਉਣਾ ਪਿਆ ਸੀਗਾ। ਅਤੇ ਇਨ ਦਾ ਲਾਸਟ ਵੀ ਅਸੀਂ ਹੁਣ ਸਾਰੀ ਕਰੰਸੀ ਉੱਥੇ ਖਤਮ ਕਰਕੇ ਆਪਣੀ ਐਕਸਚੇਂਜ ਇੰਡੀਅਨ ਰੁਪੀਸ ਨੂੰ ਅਸੀਂ ਪਾਕਿਸਤਾਨ ਕਰੰਸੀ ਨੂੰ ਜਿਹੜੀ ਬੈਲੈਂਸ ਸੀਗੀ ਉਹਨੂੰ ਆਪਣੇ ਇੰਡੀਅਨ ਰੁਪੀਸ 'ਚ ਚੇਂਜ ਕਰਵਾ ਲਿਆ। ਅਤੇ ਹੁਣ ਅਸੀਂ ਵਾਪਿਸ ਜਾ ਰਹੇ ਹਾਂ ਆਪਣੇ ਪਿਕਅਪ ਪੁਆਇੰਟ 'ਤੇ ਜੀ। ਤੁਸੀਂ ਮੇਰੇ ਬੈਕ ਸਾਈਡ 'ਤੇ ਦੇਖ ਰਹੇ ਹੋ ਮਾਰਕੀਟ, ਜਿੱਥੇ ਅਸੀਂ ਆਪਣਾ ਥੋੜ੍ਹਾ ਖਾਧਾ ਪੀਤਾ ਹੈ, ਕੁਝ ਪੈਪਸੀ ਵਗੈਰਾ ਲਈ ਸੀਗੀ ਅਤੇ ਪਲੱਸ ਚਿਪਸ ਵਗੈਰਾ ਖਾਧੇ ਆ, ਕਿਉਂ ਅਸੀਂ ਲੰਗਰ ਹਾਲ ਦੇ ਵਿੱਚ ਪਹਿਲਾਂ ਹੀ ਲੰਗਰ ਛਕ ਚੁੱਕੇ ਸੀਗੇ। ਅਤੇ ਹੁਣ ਅਸੀਂ ਆ ਮਾਰਕੀਟ, ਮੇਰੇ ਪਿੱਛੇ ਜੋ ਮਾਰਕੀਟ ਹੈ ਜੀ, ਭਾਈ ਅਜੀਤ ਜੀ ਬਾਜ਼ਾਰ, ਉੱਥੇ ਜਾ ਕੇ ਅਸੀਂ ਥੋੜ੍ਹੀ ਸ਼ੋਪਿੰਗ ਕੀਤੀ ਹੈ। ਕੁਛ ਫਲੇਵਰਸ ਹੈਗੇ ਜਿਹੜੇ ਉਹ ਮਤਲਬ ਇੰਡੀਆ 'ਚ ਨਹੀਂ ਮਿਲਦੇ ਤਾਂ ਉਰੇ ਮਿਲਦੇ ਪਏ ਸੀਗੇ ਕੋਲਡ ਡਰਿੰਕ ਦੇ, ਤਾਂ ਅਸੀਂ ਉਹ ਲਏ ਆ। ਅਤੇ ਹੁਣ ਅਸੀਂ ਵਾਪਿਸ ਜਾ ਰਹੇ ਹਾਂ ਜੀ। ਹੁਣ ਆਲਮੋਸਟ ਆਪਣਾ ਟਾਈਮ ਵੀ ਹੋ ਰਿਹਾ, ਕਿਉਂਕਿ ਇਹਨਾਂ ਨੇ ਕਿਹਾ ਸੀਗਾ ਵੀ 3:15 ਵਜੇ ਤੁਸੀਂ ਸਾਨੂੰ ਬਾਹਰ ਮਿਲਣਾ ਹੈ, ਤਾਂ ਕਿ ਫਿਰ ਅਸੀਂ ਤੁਹਾਨੂੰ ਪਾਕਿਸਤਾਨ ਤੋਂ ਇੰਡੀਆ ਆਪਾਂ ਤੁਹਾਨੂੰ ਵੀ ਡਰੋਪ ਕਰ ਦਈਏ। ਤਾਂ ਹੁਣ ਅਸੀਂ ਉੱਥੇ ਹੀ ਜਾਵਾਂਗੇ ਜੀ। ਤਾਂ ਆਲਮੋਸਟ ਜਿਹੜਾ ਸੀਗਾ ਸਫ਼ਰ ਗੁੱਡ ਸੀਗਾ, ਕੋਈ ਇੰਨਾ ਜ਼ਿਆਦਾ ਉਹ ਨਹੀਂ ਸੀਗਾ, ਮਤਲਬ ਠੀਕ ਰਹੇ ਆ ਥੋੜ੍ਹਾ, ਮਤਲਬ ਵੀ ਚੱਲਣ ਫਿਰਨ ਨੂੰ ਜ਼ਿਆਦਾ, ਕਿਉਂਕਿ ਆਪਣਾ ਇਹ ਸਾਰਾ ਦਾ ਸਾਰਾ ਜਿਹੜਾ ਹੈਗਾ ਕਾਫੀ ਵੱਡਾ ਏਰੀਆ ਜੀ, ਬਹੁਤ ਜ਼ਿਆਦਾ ਬੜਾ ਏਰੀਆ ਜੀ। ਤਾਂ ਹੁਣ ਅਸੀਂ ਅੱਗੇ ਦੇਖਦੇ ਹਾਂ, let's see ਕਿ ਵੀ ਹੁਣ ਆਪਣਾ ਜਿਹੜਾ ਪਿਕਅਪ ਪੁਆਇੰਟ ਆ, ਹੁਣ ਅਸੀਂ ਉੱਥੇ ਜਾਵਾਂਗੇ ਜੀ। ਸਾਡੀ ਬੱਸ ਆ ਗਈ ਹੈ ਅਤੇ ਹੁਣ ਅਸੀਂ ਬੱਸ ਬੋਰਡ ਕਰਨ ਜਾ ਰਹੇ ਹਾਂ। ਅਤੇ ਕਹਿ ਲਓ ਕਿ ਦੋਨੋਂ ਮੁਲਕਾਂ ਦੀ ਗੌਰਮੈਂਟ ਨੇ ਬਹੁਤ ਚੰਗਾ ਕੰਮ ਕੀਤਾ ਹੈ ਵੀ ਇਹ ਆ ਸਾਨੂੰ ਮਤਲਬ ਵੀ ਅਸੀਂ ਉਰੇ ਆਏ ਹਾਂ ਦਰਸ਼ਨ ਕਰਨ ਵਾਸਤੇ। ਅਤੇ ਚਲੋ ਹੁਣ ਬੱਸ ਖੜ੍ਹੀ ਹੈ ਅਤੇ ਆਪਾਂ ਹੁਣ ਚੱਲਦੇ ਹਾਂ ਜੀ।
ਏਸੀ ਲਗਾਇਆ ਇਹਨਾਂ ਨੇ। ਏਸੀ ਬੰਦ ਕਰ ਦੇ ਭਰਾਵਾ, ਸਵੇਰੇ ਉੱਠਣ ਡਏ ਆ ਠੰਡ ਨਾਲ ਤੇ ਹੁਣ। ਥੱਲੇ ਨਾ ਉਤਰੀਂ। ਸਵੇਰੇ ਜਦੋਂ ਆਇਆ ਠੰਡ ਲੱਗਣ ਡਈ ਗੱਡੀ 'ਚ।
ਅਸੀਂ ਆਪਣਾ ਸਾਰਾ ਇਮੀਗ੍ਰੇਸ਼ਨ ਵਗੈਰਾ ਕਰਵਾ ਲਿਆ ਹੈ। ਹੁਣ ਆਪਣੀ ਲਾਸਟ ਬੱਸ ਹੈ ਉਰੇ ਤੇ ਪਾਕਿਸਤਾਨ ਸਾਈਡ ਤੋਂ, ਹੁਣ ਅਸੀਂ ਜਾ ਰਹੇ ਹਾਂ ਇੰਡੀਆ ਵੱਲ। ਉਹ ਸਾਹਮਣੇ ਆਪਣਾ ਇੰਡੀਆ ਦਾ ਫਲੈਗ ਆ ਤੇ ਆਪਣੀ ਆ ਬੱਸ ਖੜ੍ਹੀ ਹੈ ਜਿਹੜੀ ਆਪਾਂ ਨੂੰ ਇੰਡੀਆ ਦੇ ਮਤਲਬ ਵੀ ਜ਼ੀਰੋ ਲਾਈਨ ਤੋਂ ਪਹਿਲਾਂ ਆਪਾਂ ਨੂੰ ਇਹ ਡਰੋਪ ਕਰ ਦੇਗੀ।
ਗੱਲ ਇਹ ਹੈਗੀ ਇੱਕ ਦੋ ਪਾਰਟੀਆਂ ਦੇ ਫੋਨ ਪਏ।
ਤੇ ਹੁਣ ਅਸੀਂ ਆਪਣਾ ਪਾਕਿਸਤਾਨ ਸਾਈਡ ਤੋਂ ਇੰਡੀਆ ਦੇ ਵਿੱਚ ਐਂਟਰ ਕਰ ਰਹੇ ਹਾਂ ਜ਼ੀਰੋ ਲਾਈਨ ਦੇ ਥਰੂ। ਤੇ ਅਸੀਂ ਹੁਣ ਕਰ ਰਹੇ ਹਾਂ ਆਪਣਾ ਇੰਡੀਆ ਦੀ ਤਰਫ ਐਂਟਰੀ। ਇਹ ਹੈਗੀ ਹੈ ਜ਼ੀਰੋ ਲਾਈਨ। ਤੇ ਹੁਣ ਅਸੀਂ ਕਰ ਚੁੱਕੇ ਹਾਂ Land Port Authority of India, India ਦੇ ਵਿੱਚ ਸਾਡੀ ਐਂਟਰੀ। ਤੇ ਫਾਈਨਲੀ ਅਸੀਂ ਆ ਚੁੱਕੇ ਹਾਂ ਇੰਡੀਆ ਦੀ ਸਾਈਡ ਤੇ, ਮਤਲਬ ਇੰਡੀਆ ਆਪਣੀ ਹੋ ਚੁੱਕੀ ਹੈ, ਆਪਣਾ ਕਸਟਮ ਵਗੈਰਾ, ਇਮੀਗ੍ਰੇਸ਼ਨ ਵਗੈਰਾ ਸਾਰਾ ਕਲੀਅਰ ਹੋ ਗਿਆ ਹੈ। ਤੇ ਹੁਣ ਅਸੀਂ ਵਾਪਿਸ ਹੁਣ ਘਰ ਜਾਵਾਂਗੇ। ਤੇ ਉਮੀਦ ਹੈ ਕਿ ਤੁਹਾਨੂੰ ਇਹ ਸਫ਼ਰ ਮੇਰੇ ਨਾਲ ਬਹੁਤ ਵਧੀਆ ਲੱਗਿਆ ਹੋਵੇਗਾ। ਚਲੋ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।